ਅੱਜ 56,000 ਵੋਟਰ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ ਜਿਹੜਾ ਆਪਣੀ ਉਮੀਦਵਾਰਾਂ ਦੀ ਕਿਸਮਤ ਜਿਹੜੀ ਆ, ਆਪਣੇ ਚਹੇਤੇ ਉਮੀਦਵਾਰ ਨੂੰ ਵੋਟ ਪਾਉਣ ਜਾ ਰਹੇ ਨੇ। ਮੇਰੇ ਨਾਲ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਮਨਿੰਦਰਪਾਲ ਸਿੰਘ ਪਲਾਸੌਰ ਮੌਜੂਦ ਨੇ ਅਤੇ ਇੱਥੇ ਭਾਜਪਾ ਵੱਲੋਂ ਹੰਗਾਮਾ ਵੀ ਕੀਤਾ ਗਿਆ। ਉਸ ਦਾ ਕਾਰਨ ਮੇਨ ਇਹ ਹੈ ਕਿ ਇੱਥੇ ਉਹਨਾਂ ਦਾ ਸਿੰਬਲ ਹੀ ਜਿਹੜਾ ਹੈ ਉਹ ਉੱਥੇ ਨਹੀਂ ਸੀਗਾ ਬੈਲਟ ਪੇਪਰ, ਜਿਸ ਦੇ ਕਾਰਨ ਉਹਨਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ। ਤੇ ਕਾਂਗਰਸ ਪਾਰਟੀ ਦੇ ਵੀ ਆਗੂ ਮੌਜੂਦ ਨੇ। ਸਰ, ਕੀ ਵੇਖਦੇ ਹੋ, ਸੱਤਾਧਰ ਪਾਰਟੀ ਇੱਥੋਂ ਐਮਐਲਏ ਸਾਹਿਬ ਦੀ ਧਰਮ ਪਤਨੀ ਚੋਣ ਲੜ ਰਹੇ ਨੇ ਤੇ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ ਕਿ ਬੜੇ ਪਾਰਦਰਸ਼ੀ ਢੰਗ ਨਾਲ ਚੋਣਾਂ ਹੋ ਰਹੀਆਂ। ਤੁਸੀਂ ਪਹੁੰਚੇ ਜੇ, ਕੀ ਦੇਖਿਆ ਜੀ?
ਮੈਨੂੰ ਜਦੋਂ ਬਾਹਰ ਬੂਥ ਤੋਂ ਬਾਹਰ ਇਹ ਗੱਲ ਪਤਾ ਲੱਗੀ ਹੈ ਕਿ ਵੀ ਤਿੰਨਾਂ ਬੂਥਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਦਾ ਨਿਸ਼ਾਨ ਹੈ ਨਹੀਂ ਤੇ ਉਹਦਾ ਕਰਕੇ ਪੋਲਿੰਗ ਬੰਦ ਕਰਵਾਈ ਹੈ, ਮੈਂ ਉਹਦਾ ਕਰਕੇ ਅੰਦਰ ਆਇਆ। ਕੈਂਡੀਡੇਟ ਕੌਣ ਹੈ ਜਾਂ ਕੌਣ ਨਹੀਂ, ਕਿੰਨਾ ਇੰਪੋਰਟੈਂਟ ਹੈ ਜਾਂ ਕਿੰਨਾ ਇੰਪੋਰਟੈਂਟ ਨਹੀਂ, ਡੈਮੋਕ੍ਰੇਸੀ ਦੇ ਵਿੱਚ ਪੂਰੀ ਪਾਰਦਰਸ਼ਤਾ ਦੇ ਨਾਲ ਜਿਹੜੀ ਆ ਉਹ ਪੋਲਿੰਗ ਹੋਣੀ ਚਾਹੀਦੀ ਹੈ। ਤੇ ਮੈਂ ਇਸ ਵੇਲੇ ਸਿਰਫ ਅਪੀਲ ਨਹੀਂ ਕਰੂੰਗਾ, ਚੇਤਾਵਨੀ ਵੀ ਦਊਂਗਾ ਪ੍ਰਸ਼ਾਸਨ ਨੂੰ ਕਿ ਛੇਤੀ ਤੋਂ ਛੇਤੀ ਨਵੀਆਂ ਮਸ਼ੀਨਾਂ ਦਾ ਪ੍ਰਬੰਧ ਕਰਕੇ ਇਹ ਪੋਲਿੰਗ ਚਾਲੂ ਕਰਵਾਉਣ ਤੇ ਕਿਸੇ ਦਾ ਨੁਕਸਾਨ ਨਾ ਕਰਾਉਣ।
ਬੀਜੇਪੀ ਵੱਲੋਂ ਵੀ ਇੱਥੇ ਸੰਘਰਸ਼ ਕੀਤਾ ਜਾ ਰਿਹਾ, ਕਿਵੇਂ ਵੇਖਦੇ ਹੋ? ਤੇ ਤੁਹਾਡੇ ਵੀ ਆਗੂ ਪਹੁੰਚੇ ਨੇ ਜੀ।
ਮੈਂ ਪਹਿਲਾਂ ਬੇਨਤੀ ਕੀਤੀ ਹੈ ਕਿ ਬੀਜੇਪੀ ਵੱਲੋਂ ਜੇ ਵਾਕਿਆ ਹੀ ਜੋ ਦੋਸ਼ ਉਹ ਲਾ ਰਹੇ ਨੇ, ਜੇ ਉਹ ਠੀਕ ਹੈ, ਤਾਂ ਫਿਰ ਬੀਜੇਪੀ ਵੱਲੋਂ ਕੀਤਾ ਜਾ ਰਿਹਾ ਸੰਘਰਸ਼ ਜਾਇਜ਼ ਹੈ।
ਜੇਕਰ ਪਾਰਦਰਸ਼ੀ ਤਰੀਕੇ ਨਾਲ ਵੋਟਾਂ ਪੈ ਰਹੀਆਂ, ਕਹਿੰਦੇ ਨਤੀਜਿਆਂ ਦਾ ਡਰ ਕਿਸ ਨੂੰ ਹੈ, ਕਾਂਗਰਸ ਨੂੰ ਜਾਂ ਭਾਜਪਾ ਨੂੰ ਜਾਂ ਫਿਰ ਆਮ ਆਦਮੀ ਪਾਰਟੀ?
ਇਹ ਫੈਸਲਾ ਲੋਕਾਂ ਦਾ ਤੇ ਸਾਰਿਆਂ ਨੂੰ ਸਵੀਕਾਰ ਕਰਨਾ ਚਾਹੀਦਾ।
ਜਿੰਨੇ ਵੋਟਰ ਨੇ ਜਿਹੜੇ ਅੱਜ ਵੋਟਾਂ ਪਾਉਣ ਜਾ ਰਹੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਜੋ ਕੁਝ ਇਸ ਵੇਲੇ ਇੱਥੇ ਖਲੋ ਕੇ ਅਪੀਲ ਤਾਂ ਨਹੀਂ ਕੀਤੀ ਜਾ ਸਕਦੀ, ਮੈਂ ਤੇ ਇਹ ਕਹੂੰਗਾ ਕਿ ਹੁਣ ਆਪਾਂ ਜਿੱਥੇ ਖੜੇ ਆ, ਇਹ ਲੋਕਤੰਤਰ ਦਾ, ਡੈਮੋਕ੍ਰੇਸੀ ਦਾ ਮੰਦਰ ਹੈ। ਇੱਥੇ ਪੂਰੇ ਤਰੀਕੇ ਨਾਲ ਪਾਰਦਰਸ਼ਤਾ ਦੇ ਨਾਲ ਜਿਹੜਾ ਉਹ ਇਹਦਾ ਮੁਜ਼ਾਹਰਾ ਹੋਣਾ ਚਾਹੀਦਾ ਤੇ ਲੋਕਾਂ ਦਾ ਫੈਸਲਾ ਸਾਨੂੰ ਸਵੀਕਾਰ ਕਰਨਾ ਚਾਹੀਦਾ।
ਇੱਕ ਆਪਸੀ ਭਾਈਚਾਰਕ ਸੰਦੇਸ਼ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਆਪਸੀ ਭਾਈਚਾਰਾ ਤਾਂ ਜੀ ਜੇ ਡੈਮੋਕ੍ਰੇਸੀ ਅਸਲ ਮਾਇਨਿਆਂ ਦੇ ਵਿੱਚ ਲਾਗੂ ਕੀਤੀ ਜਾਊਗੀ ਤਾਂ ਫਿਰ ਜਿਹੜਾ ਹਿੰਦੁਸਤਾਨ ਦਾ, ਪੰਜਾਬ ਦਾ ਤੇ ਖਾਸ ਕਰ ਸਾਡੇ ਤਰਨਤਾਰਨ ਦਾ ਵੋਟਰ ਜਿਹੜਾ ਉਹ ਉਹਦੇ ਵਿੱਚ ਯਕੀਨ ਰੱਖਦਾ ਹੈ। ਫਿਰ ਸਦਭਾਵਨਾ ਜਿਹੜੀ ਹੈ ਉਹਨੂੰ ਕਿਸੇ ਕਿਸਮ ਦੀ ਕੋਈ ਆਂਚ ਨਹੀਂ ਆਉਣ ਵਾਲੀ।
ਬਹੁਤ ਧੰਨਵਾਦ ਜੀ। ਬਿਲਕੁਲ ਜੀ, ਇਹ ਸਨ ਮਨਿੰਦਰਪਾਲ ਸਿੰਘ ਪਲਾਸੌਰ। ਮੈਂ ਕੈਮਰਾਮੈਨ ਸਾਥੀ ਨੂੰ ਕਹੂੰਗਾ ਤਸਵੀਰ ਜਿਹੜੀ ਹੈ ਵਿਖਾ ਦਿੱਤੀ ਜਾਵੇ। ਹੁਣ ਜਿਹੜੀਆਂ ਨਵੀਆਂ ਫੋਟੋ ਕਾਪੀਆਂ ਜਿਹੜੀਆਂ ਵਾ ਉਹ ਆ ਚੁੱਕੀਆਂ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਕਿ ਜਿਸ ਦੇ ਉੱਪਰ ਭਾਰਤੀ ਜਨਤਾ ਪਾਰਟੀ ਦਾ ਕਮਲ ਦਾ ਫੁੱਲ ਵੀ ਆਇਆ ਹੋਇਆ, ਤਾਂ VOTING ਦੁਬਾਰਾ ਸ਼ੁਰੂ ਹੋ ਸਕਦੀ, ਕਿਉਂਕਿ VOTING ਇਸ ਲਈ ਰੁਕੀ ਹੋਈ ਸੀ ਕਿ ਭਾਰਤੀ ਜਨਤਾ ਪਾਰਟੀ ਵੱਲੋਂ, ਤੁਸੀਂ ਵੇਖ ਸਕਦੇ, ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਨਜ਼ਦੀਕੀ ਤੋਂ ਤਸਵੀਰ ਇਹ ਵਿਖਾਈ ਜਾਵੇ ਕਿ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਵੱਲੋਂ ਜਿਹੜਾ ਤੁਸੀਂ ਵੇਖ ਸਕਦੇ ਹੋ ਕਿ ਆਮ ਆਦਮੀ ਪਾਰਟੀ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ।
ਤੇ ਇਹ ਤਸਵੀਰਾਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ। ਜੀ ਜੀ
ਆਮ ਆਦਮੀ ਪਾਰਟੀ।
ਜੀ ਜੀ ਪ੍ਰਧਾਨ ਜੀ, ਫੋਟੋ ਕਾਪੀਆਂ ਆਈਆਂ ਨਵੀਆਂ।
ਕਰਨ ਵਾਲੀ ਪਾਰਟੀ।
ਪ੍ਰਧਾਨ ਜੀ,
ਆਮ ਆਦਮੀ
ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਪ੍ਰਧਾਨ ਜੀ।
ਆਮ ਆਦਮੀ ਪਾਰਟੀ ਮੁਰਦਾਬਾਦ। ਆਮ ਆਦਮੀ ਪਾਰਟੀ।
ਤਸਵੀਰਾਂ ਤੁਹਾਡੇ ਨਾਲ ਨਵੀਆਂ ਫੋਟੋ ਕਾਪੀਆਂ ਆਈਆਂ, ਹੁਣ ਕੀ ਕਹਿਣਾ ਚਾਹੋਗੇ ਜੀ?
ਮੈਂ ਕਿਉਂਕਿ ਹਮੇਸ਼ਾ ਹੀ ਮੀਡੀਆ ਲੋਕਤੰਤਰ ਦਾ ਚੌਥਾ ਥੰਮ ਹੈ ਤੇ ਮੈਂ ਮਾਨਯੋਗ ਸਮੁੱਚੇ ਪ੍ਰਸ਼ਾਸਨ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਚੀਜ਼ ਦਿਖਾ ਰਿਹਾ ਕਿ 22/2/2025 ਨੂੰ, 22/2/2025 ਨੂੰ ਮਾਨਯੋਗ ਰਿਟਰਨਿੰਗ ਅਫਸਰ ਸਾਰੇ ਉਮੀਦਵਾਰਾਂ ਨੂੰ ਚੋਣ ਨਿਸ਼ਾਨ ਅਲਾਟ ਕਰ ਚੁੱਕੇ ਨੇ ਤੇ ਜਿਹਦੇ ਵਿੱਚ ਇੱਕ ਨੰਬਰ ਤੇ ਕਿਰਨਦੀਪ ਕੌਰ ਕੋਲ ਚੋਣ ਨਿਸ਼ਾਨ ਕਮਲ ਦਾ ਫੁੱਲ ਹੈ। ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਕਿ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਦਾ ਜਿਹੜਾ ਚੋਣ ਨਿਸ਼ਾਨ ਆ, ਉਹ ਈਵੀਐਮ ਮਸ਼ੀਨ ਦੇ ਬੈਲਟ ਪੇਪਰ ਦੇ ਉੱਪਰ ਹੀ ਉਡਾਇਆ ਗਿਆ ਜੀ।
ਪਤਾ ਨਹੀਂ, ਇੱਕ ਬੈਨਰ ਵੀ ਕਹਿ ਰਹੇ ਕਿ ਬੂਥ ਦੇ ਨੇੜੇ ਬੈਨਰ ਲਾਇਆ ਜੀ।
ਆ ਤੁਹਾਡੇ ਸਾਹਮਣੇ ਹੈ ਜੀ। ਇੱਥੇ ਵਾਰਡ ਨੰਬਰ 3 ਦੇ ਵਿੱਚ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਸਮੁੱਚੇ ਪੰਜਾਬ ਵਾਸੀ ਜਿੱਥੇ ਜਿੱਥੇ ਵੀ ਤੁਹਾਨੂੰ ਵੇਖ ਰਹੇ ਨੇ, ਇੱਥੇ ਮਾਨਯੋਗ ਐਮਐਲਏ ਸਾਹਿਬ ਦੇ ਧਰਮ ਸੁਪਤਨੀ ਆਮ ਆਦਮੀ ਪਾਰਟੀ ਦੀ ਉਹ ਇਲੈਕਸ਼ਨ ਲੜ ਰਹੇ ਨੇ। ਉਹਨਾਂ ਨੂੰ ਡਰ ਸਤਾ ਰਿਹਾ ਕਮਲ ਦੇ ਫੁੱਲ ਦਾ, ਉਹਨਾਂ ਨੂੰ ਕਮਲ ਦੇ ਫੁੱਲ ਦਾ ਡਰ ਸਤਾ ਰਿਹਾ ਕਿ ਜੇ ਕਮਲ ਦਾ ਫੁੱਲ ਅੰਦਰ ਈਵੀਐਮ ਮਸ਼ੀਨ ਤੇ ਕਿਸੇ ਨੂੰ ਦਿਸ ਗਿਆ ਤੇ ਇੱਥੋਂ ਕਮਲ ਦਾ ਫੁੱਲ ਜਿੱਤਦਾ ਨਜ਼ਰ ਆ ਰਿਹਾ ਤੇ ਲੋਕਤੰਤਰ ਨੂੰ ਛਿੱਕੇ ਟੰਗ ਦਿੱਤਾ। ਇਹ ਲੋਕ ਈਵੀਐਮ ਮਸ਼ੀਨਾਂ ਤੇ ਬਲੇਮ ਲਾਉਂਦੇ ਸੀ, ਇਹ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ, ਪਰ ਮੈਂ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੁੱਛਣਾ ਚਾਹ ਰਿਹਾ ਕਿ ਇਤਿਹਾਸ ਦੇ ਵਿੱਚ ਜੋ ਕੋਈ ਤੁਸੀਂ ਕਰ ਦਿੱਤਾ ਕਿ ਈਵੀਐਮ ਮਸ਼ੀਨ ਦੇ ਬੈਲਟ ਪੇਪਰਾਂ ਦੇ ਉੱਤੋਂ ਹੀ ਚੋਣ ਨਿਸ਼ਾਨ ਕਮਲ ਦਾ ਫੁੱਲ ਜਿਹੜਾ ਉਡਾ ਦਿੱਤਾ ਗਿਆ, ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇਦਾਂ ਹੋ ਰਿਹਾ। ਇਹ ਆਮ ਆਦਮੀ ਪਾਰਟੀ ਨੇ ਸਮੁੱਚੇ ਪੂਰੇ ਪੰਜਾਬ ਦਾ ਜਿਹੜੇ ਜੋ ਹਾਲਾਤ ਕਰ ਦਿੱਤੇ ਨੇ, ਲੋਕਤੰਤਰ ਨਾਂ ਦਾ ਜਿਹੜਾ ਇਹਨਾਂ ਜਿਹੜਾ ਸ਼ਬਦ ਹੈ ਉਹ ਖਤਮ ਹੀ ਕਰ ਦਿੱਤਾ।
ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ ਗਈ ਸੀ ਸਵੇਰੇ ਜਦੋਂ ਸਾਰਾ ਕੁਝ ਪਤਾ ਲੱਗਾ?
ਮੈਂ ਕਿਹਾ ਜੇ ਨਾ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਅੰਦਰ ਜਾਣ ਦਿੱਤਾ ਗਿਆ, ਨਾ ਪੋਲਿੰਗ ਏਜੰਟਾਂ ਨੂੰ ਅੰਦਰ ਦਿੱਤਾ ਜਾ ਰਿਹਾ। ਪੂਰਾ ਰੱਜ ਕੇ ਪ੍ਰਸ਼ਾਸਨ ਜਿਹੜਾ ਮੂਕ ਦਰਸ਼ਕ ਬਣ ਕੇ ਵੇਖ ਰਿਹਾ। ਜਿਉਂ ਹੀ ਅਸੀਂ ਸਮੁੱਚੇ ਸਾਥੀਆਂ ਦੇ ਸਮੇਤ ਇੱਥੇ ਪਹੁੰਚੇ ਹਾਂ ਤੇ ਮਾਨਯੋਗ ਜਿਹੜੇ ਅੰਦਰ ਪ੍ਰੋਜੈਕਟਿੰਗ ਅਫਸਰ ਨੇ, ਗੈਰ ਜ਼ਿੰਮੇਵਾਰ ਉਹਨਾਂ ਦਾ ਜਵਾਬ ਸੀ ਕਿ ਮੈਂ ਕੁਝ ਨਹੀਂ ਕਰ ਸਕਦਾ। ਤੇ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ, ਮਾਨਯੋਗ ਪੰਜਾਬ ਦੇ ਗਵਰਨਰ ਨੂੰ ਕਿ ਲੋਕਤੰਤਰ ਦੀ ਬਹਾਲੀ ਅੱਗੇ ਜਿਹੜੇ ਅੰਦਰ ਤਿੰਨਾਂ ਬੂਥਾਂ ਤੇ ਵਾਰਡ ਨੰਬਰ 3 ਦੇ ਵਿੱਚ ਅੰਦਰ ਸੰਬੰਧਿਤ ਮੁਲਾਜ਼ਮ ਬੈਠੇ ਨੇ, ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਜਿਹੜਾ ਲੋਕਤੰਤਰ ਹੈ ਉਹ ਬਚ ਸਕੇ।
ਜੇ ਨਾ ਹੋਵੇ ਕਾਰਵਾਈ ਤੇ ਫਿਰ ਕੀ ਕਰੇਗੀ?
ਕਾਰਵਾਈ ਨਹੀਂ ਹੁੰਦੀ ਤਾਂ ਭਾਰਤੀ ਜਨਤਾ ਪਾਰਟੀ ਲਗਾਤਾਰ ਨਾਮਜ਼ਦਗੀਆਂ ਤੋਂ ਲੈ ਕੇ, ਪੜਤਾਲ ਤੋਂ ਲੈ ਕੇ ਵੋਟਾਂ ਤੱਕ ਹਰੇਕ ਸੰਘਰਸ਼ ਕਰਕੇ ਇੱਥੋਂ ਤੱਕ ਪਹੁੰਚੀ ਹੈ ਤੇ ਜੇ ਇਹਨਾਂ ਨੇ ਇਸ ਵਾਰਡ ਦੀ ਜਿਹੜੀ ਇਲੈਕਸ਼ਨ ਆ, ਉਹ ਨਿਰਵਿਘਨ ਸਹੀ ਤਰੀਕੇ ਦੇ ਨਾਲ ਲੋਕਤੰਤਰ ਦੀ ਬਹਾਲੀ ਦੇ ਨਾਲ ਨਾ ਕਰਵਾਈ ਤੇ ਭਾਰਤੀ ਜਨਤਾ ਪਾਰਟੀ ਲੋਕਤੰਤਰ ਦੀ ਬਹਾਲੀ ਲਈ ਹਰੇਕ ਸੰਘਰਸ਼ ਵਿੱਢਣ ਨੂੰ ਤਿਆਰ ਹੈ।
ਬਹੁਤ ਬਹੁਤ ਧੰਨਵਾਦ। ਬਿਲਕੁਲ ਦਿਓ ਕਿ ਇੱਥੇ ਅੱਜ ਚੋਣਾਂ ਮੌਕੇ ਜਿਹੜਾ ਹੈ, ਵੱਡੀ ਗਿਣਤੀ ਦੇ ਵਿੱਚ ਪੁਲਿਸ ਵੀ ਤਾਇਨਾਤ ਰਹੀ ਹੈ ਅਤੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਵੱਲੋਂ ਵੀ ਇੱਥੇ ਹੰਗਾਮਾ ਕੀਤਾ ਗਿਆ ਹੈ। ਕਾਂਗਰਸ ਦੇ ਆਗੂ ਵੀ ਪਹੁੰਚੇ ਨੇ ਅਤੇ ਪ੍ਰਸ਼ਾਸਨ ਨੂੰ ਵੀ ਅਪੀਲ ਕੀਤੀ ਗਈ ਤੇ ਹੁਣ ਜਿਹੜਾ ਉਹਨਾਂ ਦੀ ਪਾਰਟੀ ਦਾ ਸਿੰਬਲ ਵੀ ਆਇਆ, ਲੇਕਿਨ ਲਗਾਤਾਰ ਭਾਰਤੀ ਜਨਤਾ ਪਾਰਟੀ ਵੱਲੋਂ ਇੱਥੇ ਜਿੰਦਾਬਾਦ ਮੁਰਦਾਬਾਦ ਦੇ ਨਾਰੇ ਲਗਾਏ ਜਾ ਰਹੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼, ਤਰਨਤਾਰਨ।